ਕੀ ਗੱਲ ਹੈ ਜੀ ਖਾਨ ਜੋੜਾ ਕਿਤਾ ਸਰ ਮੰਡੀ ਦਾ ਜੀ ਦੱਸੋ ਜੀ ਸਭ ਤੋਂ ਵੱਲੋਂ ਤਾਂ ਜੀ ਆਇਆਂ ਨੂੰ ਤੁਸੀਂ ਸਾਰੇ ਪੱਤਰਕਾਰ ਸਾਥੀ ਆਏ ਹੋ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਆ ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ ਸੋ ਸਾਨੂੰ ਕੇਂਦਰੀ ਪੂਲ ਦੇ ਲਈ ਜਿਹੜਾ 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਕਰਾਂਗੇ ਕਿਉਂਕਿ ਬੰਪਰ ਫਸਲ ਪੰਜਾਬ ਚ ਜਿਹੜੀ ਆ ਉਹ ਇਸ ਵਾਰ ਆ ਰਹੀ ਹੈ ਦਾਣਾ ਬਹੁਤ ਨਰਵਾ ਹੈਗਾ ਆ ਸੋ ਬੰਪਰ ਫਸਲ ਦਾ ਅਰਥ ਇਹ ਆ ਕਿ ਇਹਦਾ ਕਿਸਾਨ ਨੂੰ ਵੀ ਲਾਭ ਹੈ ਦੇਸ਼ ਦੇ ਅੰਨ ਭੰਡਾਰ ਨੂੰ ਵੀ ਲਾਭ ਹੈ ਸੋ ਸਾਨੂੰ ਕੇਂਦਰੀ ਪੂਲ ਦੇ ਲਈ ਜਿਹੜਾ 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਮਤਲਬ ਕਰਨ ਦੇ ਲਈ ਲਗਾਤਾਰ ਜਿਹੜਾ ਮੈਕੈਨਿਜ਼ਮ ਹੈ ਸਾਡੇ ਡਿਪਾਰਟਮੈਂਟ ਦਾ ਸਾਡੀ ਸਰਕਾਰ ਦਾ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਆਦੇਸ਼ ਹੈ ਕਿ ਮੰਡੀਆਂ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ ਉਹਦੇ ਲਈ ਮੈਂ ਹਰ ਰੋਜ਼ ਮੰਡੀਆਂ 'ਚ ਜਾ ਰਿਹਾ ਸੋ ਅੱਜ ਪਹਿਲੋਂ ਬੰਦਾ ਮੰਡੀ ਦੇ ਅੰਦਰ ਸੋ ਹੁਣ ਖੜ ਦੇ ਅੰਦਰ ਆਏ ਆ ਸੋ ਹੁਣ ਤੱਕ ਜਿਹੜਾ ਪੰਜਾਬ ਦਾ ਮਤਲਬ ਮੰਡੀਆਂ ਨੇ ਉਹਦੇ ਵਿੱਚ ਜਿਹੜੀ 4 ਲੱਖ 16000 ਐਮਟੀ ਅਰਾਈਵਲ ਆਈ ਹੈ ਸੋ 322000 ਐਮਟੀ ਅਸੀਂ ਖਰੀਦ ਚੁੱਕੇ ਆ ਔਰ ਉਹਦਾ ਜਿਹੜਾ ਬਣਦਾ ਪੈਸਾ 154.154 ਕਰੋੜ ਰੁਪਇਆ ਉਹ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਕਰਨ ਦੀਆਂ ਜਿਹੜੀਆਂ ਮਤਲਬ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਉਹ ਚ ਅਮਲ ਕੀਤਾ ਜਾ ਰਿਹਾ। ਜੋ ਮੈਨੂੰ ਲੱਗਦਾ ਹੈ ਕਿ ਜਿਹੜਾ ਇਸ ਸੀਜ਼ਨ ਹੈ ਨਾ ਕੇਵਲ ਕਿਸਾਨਾਂ ਲਈ ਬਲਕਿ ਟੋਟਲ ਜਿੰਨੀਆਂ ਵੀ ਇਸ ਖਰੀਦ ਨਾਲ ਜੁੜੀਆਂ ਫੈਕਿਲਿਟੀਆਂ ਨੇ ਉਹਨਾਂ ਲਈ ਬੈਟਰ ਹੋਊਗਾ ਔਰ ਮੌਸਮ ਦਾ ਆਸ਼ੀਰਵਾਦ ਰਹੇ। ਤੇ ਅਸੀਂ ਇਸ ਸੀਜ਼ਨ ਨੂੰ ਬੜਾ ਫਰੂਟਫੁੱਲ ਜਿਹੜਾ ਪੰਜਾਬ ਦੇ ਵਿੱਚ ਕਰਾਂਗੇ ਸਰ ਜਦੋਂ ਬਾਰਿਸ਼ ਹੁੰਦੀ ਹੈ ਤਾਂ ਮੰਡੀਆਂ ਦੇ ਵਿੱਚ ਆੜਤੀਆਂ ਕੋਲ ਪੁਖਤਾ ਪ੍ਰਬੰਧ ਨਹੀਂ ਨੇ ਪਿੱਛੇ ਜੇ ਬਾਰਿਸ਼ ਹੋਈ ਹੈ ਜ਼ਿਮੀਂਦਾਰਾਂ ਦੀ ਫਸਲ ਜਿੱਥੇ ਭਿੱਜੀ ਹੈ ਉੱਥੇ ਹੜ੍ਹ ਵੀ ਗਈ ਹੈ ਜੀ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਇੱਕ ਇੱਕ ਕੁਦਰਤ ਹੈ ਕੁਦਰਤ ਦਾ ਆਪਣਾ ਰੰਗ ਹੈ ਕੁਦਰਤ ਨੇ ਪਤਾ ਨਹੀਂ ਤੁਹਾਨੂੰ ਕਿਹੜੇ ਰੰਗ ਚ ਕਦੋਂ ਰੰਗ ਦੇਣਾ ਕੁਦਰਤ ਤੋਂ ਵੱਡਾ ਕੋਈ ਨਹੀਂ ਹੈਗਾ ਲੇਕਿਨ ਜਿੱਥੋਂ ਤੱਕ ਬੰਦੋਬਸਤ ਦਾ ਸਵਾਲ ਹੈਗਾ ਆ ਦੇਖੋ ਕ੍ਰੇਟ ਸਾਡੇ ਕੋਲ ਆ ਬਾਰਦਾਨਾ ਸਾਡੇ ਕੋਲ ਆ ਤਰਪਾਲਾ ਸਾਡੇ ਕੋਲ ਹੈਗੀਆਂ ਨੇ ਸੋ ਆਲਮੋਸਟ ਜਿਹੜੇ ਪ੍ਰਬੰਧ ਨੇ ਜਿਹੜੇ ਸੀਜ਼ਨ ਨਾਲ ਜੁੜੇ ਹੁੰਦੇ ਉਹ ਸਾਰੇ ਅਸੀਂ ਕੀਤੇ ਆ ਸਾਡੇ ਟੋਟਲ ਆਫੀਸਰਸ ਵਾਂ ਤੁਸੀਂ ਦੇਖ ਰਹੇ ਹੋ ਸਾਡੇ ਮਤਲਬ ਫੂਡ ਸਪਲਾਈ ਦੇ ਸਿਵਲ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਸੋ ਲਗਾਤਾਰ ਸਰਕਾਰ ਜਿਹੜਾ ਆ ਉਹ ਪਲ-ਪਲ ਇਸ ਜਿਹੜੀ ਪਿਓਰਮੈਂਟ ਦੀ ਉੱਤੇ ਨਿਗਾਹ ਰੱਖਦੀ ਆ ਹਰ ਰੋਜ਼ ਇਹਦੀ ਫੀਡਬੈਕ ਲੈਂਦੇ ਆ ਸੋ ਸਾਡਾ ਇਹ ਵਾਦਾ ਕਿ ਕੱਲਾ-ਕੱਲਾ ਦਾਣਾ ਜਿਹੜਾ ਐ ਐਮਐਸਪੀ ਐ 2425 ਰੁਪਏ ਉਹਦੇ ਉੱਤੇ ਚੱਕਾਂਗੇ ਸੋ ਕਿਸਾਨ ਨੂੰ ਕੋਈ ਦਿੱਕਤ ਨਹੀਂ ਆ ਰਹੀ ਵਿੱਚ ਲਿਫਟਿੰਗ ਹੀ ਨਹੀਂ ਹੋ ਰਹੀ ਵੱਡੇ ਵੱਡੇ ਢੇਰ ਲੱਗੇ ਵਿਤੀ ਤੇ ਅਜੇ ਤਾਂ ਸੀਜ਼ਨ ਸ਼ੁਰੂ ਹੋਇਆ ਹੈ ਅਜੇ ਸੀਜ਼ਨ ਸ਼ੁਰੂ ਹੋਇਆ ਕਿਉਂਕਿ ਅਜੇ ਮੈਂ ਦੱਸਿਆ ਵੀ 124 ਲੱਖ ਕੈਂਟੀ ਦੇ ਵਿੱਚੋਂ ਅਜੇ ਤਾਂ 4 ਲੱਖ ਆਇਆ ਸੋ ਸਹਜੇ ਸਹਜੇ ਸਾਰੀ ਗੱਲ ਜਿਹੜੀ ਆ ਉਹ ਇਹਨੂੰ ਅਸੀਂ ਅੱਛਾ ਜਿਹੜੇ ਕਾਰਨ ਜਿਹੜੀ ਫਸਲ ਖਰਾਬ ਹੋਈ ਹੈ ਜਿਹੋ ਲਿਫਟਿੰਗ ਹੋ ਵੀ ਤਾਂ ਉਹ ਤੇ ਫਸਲ ਵੀ ਜੀ ਉਹਦਾ ਹੀ ਕਾਰਨ ਹੈ ਜਿਹੜੀ ਲਿਫਟਿੰਗ ਦਾ ਠੇਕਾ ਤੁਸੀਂ ਇਹਦਾ ਡਿਫਰੈਂਟ ਟਾਰਗੇਟ ਕਿਉਂ ਨਹੀਂ ਹੋ ਰਹੀ ਨਹੀਂ ਮੈਂ ਅੱਜ ਆਇਆ ਮੰਡੀ ਦੇ ਅੰਦਰ ਮੈਂ ਇਹਦਾ ਇਹਦੀ ਫੀਡਬੈਕ ਲੈ ਲੈਣਾ ਸਭ ਤੋਂ ਵੱਡੀ ਲੋੜ ਜਿਹ ਤੁਸੀਂ ਵੀ ਸਾਰੇ ਮਤਲਬ ਫੀਲਡਸ ਫਿਰਦੇ ਹੋ ਕਿਸਾਨ ਦੀਆਂ ਮੁੱਖ ਦੋ ਲੋੜਾਂ ਨੇ ਵੀ ਉਹਦੀ ਮੰਡੀ ਦੇ ਅੰਦਰ ਜਲਦੀ ਤੋਂ ਜਲਦੀ ਫਸਲ ਜਿਹੜੀ ਉਹ ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਮਤਲਬ ਜਿਹੜਾ ਆ ਉਹ ਜਲਦੀ ਭੁਗਤਾਨ ਹੋ ਜਾਵੇ ਤਾਂ ਜੋ ਉਹਨੇ ਅਗਲੀਆਂ ਫਸਲਾਂ ਦੀ ਤਿਆਰੀ ਕਰਨੀ ਹੁੰਦੀ ਹੈ ਸੋ ਜੇ ਕਿਤੇ ਕੋਈ ਹੈਗੀ ਉਹ ਵੀ ਮੈਂ ਆਇਆ ਇਸੇ ਕਰਕੇ ਆਇਆ ਤੇ ਉਹਨੂੰ ਆਪਾਂ ਦੇਖ ਲਾਂਗੇ ਵਧੀਆ ਕਰਾਂਗੇ ਸਰ ਸਰ ਤੁਸੀਂ ਫੀਡਬੈਕ ਦਾ ਜ਼ਿਕਰ ਕਰ ਰਹੇ ਸੀ ਕਿ ਕਈ ਵਾਰ ਡਿਪਾਰਟਮੈਂਟ ਦੇ ਵੱਲੋਂ ਉਪਰੋਂ ਆਰਡਰਸ ਹੁੰਦੇ ਨੇ ਲੇਕਿਨ ਗਰਾਊਂਡ ਤੇ ਕਈ ਵਾਰ ਕੋਤਾਹੀ ਹੁੰਦੀ ਹੈ ਤਾਂ ਤੁਹਾਨੂੰ ਫੀਡਬੈਕ ਦੇ ਵਿੱਚ ਕੋਈ ਐਸੀ ਜਿਹੜੀ ਕੰਪਲੇਂਟ ਮਿਲੀਆਂ ਨੇ ਔਰ ਅਗਰ ਮਿਲੀਆਂ ਨੇ ਤਾਂ ਤੁਸੀਂ ਉਹਦੇ ਤੇ ਕੁਝ ਕਾਰਵਾਈ ਕੀਤੀ ਨਹੀਂ ਮੈਂ ਜਿਸ ਤਰ੍ਹਾਂ ਦੱਸਿਆ ਨਾ ਵੀ ਮੈਂ ਹੁਣ ਤੱਕ ਤਿੰਨ ਚਾਰ ਮੰਡੀਆਂ ਜਾ ਗਿਆ ਮੈਨੂੰ ਕਿਸੇ ਕਿਸਮ ਦੀ ਉੱਥੋਂ ਅਥਲੋ ਫੀਡਬੈਕ ਨਹੀਂ ਮਿਲੀ ਮੈਂ ਇਕੱਲੇ ਮੈਂ ਮਜ਼ਦੂਰਾਂ ਕੋਲ ਵੀ ਜਾਂਦਾ ਵੀ ਉਹਨਾਂ ਦੇ ਪਾਣੀ ਦੀ ਵਿਵਸਥਾ ਹੈ ਕਿ ਨਹੀਂ ਹੈ ਉਹਨਾਂ ਦੇ ਮਤਲਬ ਕਿਸੇ ਹੋਰ ਢੰਗ ਦੀ ਜਿਹੜੀਆਂ ਲੋੜਾਂ ਨੇ ਸੋ ਸੈਕੰਡ ਡੇ ਆ ਕਿ ਬਹੁਤ ਵੱਡਾ ਸੀਜ਼ਨ ਹੈ ਤੇ ਤੁਸੀਂ 2 ਟੋਰਪੈਡੀ ਦਾ ਐਡਾ ਬਿਗੇਸਟ ਮਤਲਬ ਸੀਜ਼ਨ ਆ ਕਿਤੇ ਨਾ ਕਿ ਦੇਖੋ ਮਾੜੀ ਮੋਟੀ ਕੋਈ ਮਤਲਬ ਰਹਿ ਵੀ ਸਕਦੀ ਹੈ ਲੇਕਿਨ ਇੱਕ ਸਰਕਾਰ ਦੇ ਤੌਰ ਤੇ ਇੱਕ ਮੈਂ ਇੱਕ ਮੰਤਰੀ ਹੋਣ ਦੇ ਨਾਤੇ ਆਪਣੇ ਫੂਡ ਸਪਲਾਈ ਦਾ ਇਹ ਸ਼ੋਰ ਕਰਦਾ ਪੰਜਾਬ ਦੇ ਕਿਸਾਨਾਂ ਨੂੰ ਚੜ੍ਹਦੀ ਕਲਾ ਚਾਹੋ ਮੰਡੀ ਦੇ ਅੰਦਰ ਸਾਰੇ ਪ੍ਰਬੰਧ ਕੀਤੇ ਆ ਔਰ ਮੈਂ ਜਿਵੇਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਆ ਵੀ ਕੱਲਾ ਕੱਲਾ ਦਾਣਾ ਚੱਕਾਂਗੇ ਔਰ 24 24 ਘੰਟਿਆਂ 'ਚ ਪੇਮੈਂਟ ਉਹਦੇ ਖਾਤੇ 'ਚ ਆਊਗਾ। ਆ ਬੜੀ ਘਾਟ ਆੜਤੀਆਂ ਦੀ ਆੜ ਤੋਂ ਕੋ ਘਾਟ ਚਾਹੀਏ ਕੋਈ ਵਧਾਉਂਦਾ ਹੈ ਜੀ ਆਪਾਂ ਸਰਕਾਰ ਵੱਲੋਂ ਜੀ ਅਸੀਂ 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 ਆਪਣੇ ਡਿਪਾਰਟਮੈਂਟ ਵੱਲੋਂ ਬਕਾਇਦਾ ਜਿਹੜਾ ਕੇਂਦਰੀ ਸਾਡੇ ਮਾਨਯੋਗ ਜੂਨੀਅਰ ਮਿਨਿਸਟਰ ਨੇ ਉਹਨਾਂ ਨਾਲ ਗੱਲਬਾਤ ਵੀ ਚੱਲ ਰਹੀ ਹੈ ਉਹਨਾਂ ਨਾਲ ਬੜੀ ਸੀਰੀਅਸ ਟਾਕ ਹੋਈ ਹੈ। ਸੋ ਉਮੀਦ ਕਰਦੇ ਹਾਂ ਕੋਈ ਚੰਗਾ ਕੋਈ ਫਸਲ ਹਰਿਆਣੇ ਚ ਪੂਰੀ ਮਿਲ ਰਹੀ ਜਿਹੜਾ ਕਿਉਂ ਨਹੀਂ ਮਿਲ ਰਹੀ ਯਾਰ ਹਰਿਆਣੇ ਚ ਤਾਂ ਪ੍ਰੋਕਿਊਰਮੈਂਟ ਬਹੁਤ ਥੋੜੀ ਹੈ ਪੰਜਾਬ ਚ ਤਾਂ ਬਹੁਤ ਵੱਡੀ ਪ੍ਰੋਕਿਊਰਮੈਂਟ ਹੈਗੀ ਆਦਰਵਾਈ ਵੀ ਆਰਤੀ ਆਪਣੇ ਆ ਆਪਣੇ ਪਰਿਵਾਰਾਂ ਚੋਂ ਤੇ ਇਹਦੇ ਇਹਦੇ ਲਈ ਜਿਹੜਾ ਅਸੀਂ ਉਹ ਕਰਦੇ ਆ ਜੀ ਸਵਾਲ ਹੈ ਕਿ ਤੁਸੀਂ ਇੱਕਦਮ ਮੰਡੀਆਂ ਤੇ ਜਾ ਰਹੇ ਹੋ ਕਿਸਾਨਾਂ ਦੀ ਕੀ ਮਦਦਾ ਨਹੀਂ ਮਿਲ ਰਹੀ ਤਾਂ ਤੁਸੀਂ ਆਪਣੀ ਮੀਟਿੰਗ ਚੋਂ ਕਰ ਸਕਦੇ ਜੀ ਨਹੀਂ ਮੈਨੂੰ ਕਿਸੇ ਵੀ ਤਰ੍ਹਾਂ ਦੀ ਮੈਨੂੰ ਕਿਸੇ ਵੀ ਤਰ੍ਹਾਂ ਦੀ ਇਸ ਦੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਪਾਸਿਓ ਕੋਈ ਪ੍ਰੋਬਲਮ ਨਜ਼ਰ ਨਹੀਂ ਆਈ ਤੇ ਮੈਂ ਇਹ ਸ਼ੋਰ ਵੀ ਕਰਦਾ ਕਿ ਅਗਰ ਕੋ ਹੋਵੇ ਵੀ ਤੁਸੀਂ ਆਪ ਆਪਣੇ ਵੱਲੋਂ ਮੈਨੂੰ ਵੀ ਮਤਲਬ ਦੱਸਿਓ ਵਧੀਆ ਕਰਾਂਗੇ ਸਰ ਜੀ